ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਮੱਝਾਂ ਤੁਹਾਨੂੰ ਦਿਖਾਉਣੀਆਂ, ਚਾਰੇ ਸੂਈਆਂ ਸਵਾਈਆਂ ਵਾ।
ਹੈਂ ਹੈਗਾ ਕੰਮ
ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ ਜੀ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ।
ਆ ਜਾਣੀਆਂ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੇ। ਤੇ ਨਾਮ ਦੱਸ ਦਿਓ ਫਿਰ ਇੱਕ,
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲਦਾ।
9056827752।
ਠੀਕ ਆ। ਤੇ ਅੱਜ ਚਾਰ ਹੀ ਲੱਭੀਆਂ ਜੇ?
ਹਾਂ, ਮੱਝਾਂ ਚਾਰ ਹੀ ਅੱਜ।
ਅੱਗੇ ਤੇ ਰੋਜ਼ 10-10 ਹੀ ਪੈਣ ਦੀਆਂ ਹੁਣ ਅੱਜ।
ਬਾਹਰ ਬਾਜ਼ਾਰ ਦਾ ਫਰਕ ਪੈ ਗਿਆ ਜੀ, ਬਾਹਰ ਸੂਆ ਘਟ ਗਿਆ, ਬਾਜ਼ਾਰ ਥੋੜਾ ਉੱਚਾ ਹੋ ਗਿਆ।
ਅੱਛਾ, ਤੇ ਕੁਛ ਆਉਣ ਵੀ ਦਈਆਂ ਬਾਹਰੋਂ ਹਨਾ?
ਹਾਂਜੀ, ਆਉਣ ਵੀ ਰਹੀ ਇੱਕ ਵੈੜ, ਇੱਕ ਬੜੀ ਚੰਗੀ ਆਉਂਦੀ ਜਰਸੀ, ਗੱਬੜ ਤਿਆਰ ਹੈ, ਪਹਿਲਾਂ ਪਲੂਣ ਵੈੜ।
ਅੱਛਾ, ਤੇ ਇੱਕ ਮੱਝ ਤੇ ਇੱਕ ਗਾਂ ਆਉਣ ਦਈ ਹੈ ਹਨਾ?
ਹਾਂਜੀ ਹਾਂਜੀ
ਤੇ ਬਾਕੀ ਚਾਰ ਹੁਣ ਘਰੇ ਬੱਝੀਆਂ ਜਿਹੜੀਆਂ ਵੇਚਣ ਵਾਲੀਆਂ।
ਹਾਂਜੀ ਹਾਂਜੀ।
ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਮੱਝ ਆ।
ਇਹ ਦੂਜਾ ਸੂਆ ਝੋਟੀ ਦਾ ਜੇ।
ਆ ਜੀ
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਪੰਜਵਾਂ ਛੇਵਾਂ ਦਿਨ ਜੇ, 9-10 ਕਿਲੋ ਬੋਲਾ ਤਿਆਰ ਹੋਊਗਾ। ਝੋਟੀ ਦੇਖੋ ਕੀ ਚੀਜ਼ ਹੈ ਥੱਲੇ ਉਹ।
ਹਫ਼ਤੇ ਦੇ ਲਾਗੇ ਬੰਨੇ ਦੀ ਸੂਈ, ਕਹਿੰਦੇ 5-6 ਦਿਨ ਹੋਏ ਸੂਈ ਨੂੰ।
ਇਹ ਜੱਟ ਨੂੰ ਪਸੰਦ ਆ ਗਈ ਤੂੰ ਨੀ ਦਿਲ ਤੋਂ ਜਾਨਵਰ ਦਾ ਬੜਾ ਆ, ਠੀਕ ਆ। ਚਿਹਰਾ ਵਿਖਾ ਦੇ ਕਰੀ। ਆ ਵੇਖੋ ਵੀਡੀਓ 'ਚ ਚਿਹਰਾ, ਕਿੱਡੀ ਸੋਹਣੀ ਝੋਟੀ ਆ। ਦੰਦ ਦੋਂਦੀ ਝੋਟੀ ਹੈ, ਦੋਂਦੀ ਏ। ਮੈਂ ਤਾਂ ਵਧੀਆ ਲੱਖੋਂ ਬਾਹਰ ਹੈ। ਸਹੀ ਹੈ ਓਏ ਸਾਈਡ ਤੋਂ।
ਬਾਕੀ ਇਹ ਆ ਵੀ ਥੱਲਿਓਂ ਚੰਗੀ ਯਾਤਰਾ
ਬਹੁਤ ਚੰਗੀ, ਮਗਰ ਵੀ ਕੱਟੀ ਜੇ, ਤਾਜੀ ਸੂਈ ਜੇ।
ਇੱਕ ਪਾੜ ਵੜਦੇ ਮੈਂ, ਉਹ ਚਲ ਗਿਆ ਜੀ, ਉਹ ਚਲ ਗਿਆ ਜੀ।
ਵੇਖੋ ਲੇਵਾ ਲਾਵਾ ਝੋਟੀ ਨੂੰ ਕਿੱਦਾਂ ਲੱਗਾ।
ਕਿੰਨਾ ਤੇਰਾ ਮੌਕੇ ਤੇ ਤਿਆਰ ਹੋਣਾ?
9 ਕਿਲੋ ਹੋਊਗਾ ਬੋਲਾ ਇਹਦਾ, 10 ਕਿਲੋ।
ਮੌਕੇ ਤੇ ਜਿਹੜਾ 9 ਲੀਟਰ ਕਹਿੰਦੇ ਵੀ ਤਿਆਰ ਆ।
ਥੱਲੇ ਵੇਖੋ ਬੜੀ ਸਾਫ ਸੁਥਰੀ ਆ।
ਤੇ ਕਿੰਨਾ ਕੁ ਤੇਰਾ ਦੁੱਧ ਭਰੀ ਜਾਊਗੀ?
ਦੁੱਧ 12 ਕਿਲੋ ਬਾਹਰ ਝੋਟੀ ਦੇ ਜਾਏਗੀ।
ਠੀਕ ਹੈ ਜੀ।
ਵੇਖੋ ਕਦਾਂ ਦਾ ਲੇਵਾ ਹੈ।
ਤੇ ਆਹ ਬੱਚਾ ਇਹਦਾ ਜਿਹੜਾ ਤਾਜ਼ਾ ਬੱਚਾ ਆਪਾਂ ਦੇਖ ਸਕਦੇ ਹਾਂ, ਧੁੱਪੇ ਬੈਠੇ ਰਮਾਨ ਨਾਲ। ਆਹ ਜਿਹੜਾ ਬੱਚਾ ਤਾਜ਼ਾ ਹੀ ਆ ਬੱਚਾ। ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਝੋਟੀ ਦੇ ਦਈਏ 85,000 ਦੀ,
80,000 ਦੀ ਦੇ ਦਈਏ।
2000 ਛੋਟ ਕਰਾਂਗੇ।
ਅੱਛਾ, 78,000 ਦੀ।
ਖਾਣ ਖੂਨ ਵੇਖੋ ਕਿੱਡਾ ਵਿਰਲਾ ਝੋਟੀ ਨੂੰ ਲੱਗਾ ਕਰੀ ਵਿਖਾ ਦੋ।
ਠੀਕ ਹੈ ਜੀ, 78,000 ਦੀ ਜਿਹੜੀ ਦੇ ਦਿਓਗੇ।
ਆ ਵੀ ਝੋਟੀ ਸੂਈ ਜੇ, ਦੂਜਾ ਸੂਆ।
ਚੱਲ
ਤੇ ਆ ਜਿਹੜੇ ਆ ਇਹ ਇਹਦੇ ਕੋਲ ਕਿੰਨਾ ਜੇ ਤਿਆਰ?
ਇਹਦੇ ਕੋਲ ਦੁੱਧ ਹੋਊਗਾ 9-10 ਕਿਲੋ ਤਿਆਰ, 15-16 ਦਿਨਾਂ ਸੂਈ, ਮਗਰ ਕੱਟਾ ਜੀ।
ਚੱਲ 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 ਚੱਲ।
ਠੀਕ ਹੈ ਜੀ,
ਵੇਖੋ ਨਿੱਕੀ ਸਿੰਗੀ ਝੋਟੀ ਦੀ ਕਿੱਡੀ ਚੰਗੀ।
9-10 ਲੀਟਰ ਦੇ ਲਾਗੇ ਬੰਨੇ ਜਿਹੜਾ ਇਹਦੇ ਕੋਲ ਵੀ ਤਿਆਰ ਦੱਸਦੇ ਆ। 15-20 ਦਿਨਾਂ ਦੇ ਲਾਗੇ ਬੰਨੇ ਕਹਿੰਦੇ ਵੀ ਸੂਈ ਹੈ। ਲੈ ਜਾਓ ਵੀਰ ਜੀ।
ਅਗਲੇ ਨੇ ਲਾਤੀ ਟਰਾਲੀ।
ਸਾਨੂੰ ਲਾਤੀ
ਬਾਕੀ ਛੋਟੇ ਸਿੰਗ ਦੀ ਮੱਝ ਆ।
ਚਿਹਰਾ ਵਿਖਾ ਦੇ ਕਰੀ
ਲੈ ਜਾਓ, ਲੈ।
ਨਿੱਕੀ ਸਿੰਗੀ, ਬਹੁਤ ਚੰਗੀ ਝੋਟੀ ਜੇ।
ਅੰਦਰ ਆ।
ਬਾਕੀ ਥੱਲੇ ਇਹ ਵੀ ਚੰਗੀ ਆ ਉਤਰਾ, ਆਹ ਦੇਖ ਸਕਦੇ ਜੀ। ਤੇ ਥਣ ਇਹਦੇ ਵੀ ਦੇਖ ਸਕਦੇ, ਥਣ ਅਗਲੇ ਪਿਛਲੇ ਲਗਭਗ ਇੱਕੋ ਜਿਹੀ ਆ ਤੇ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ 80,000, 75,000 ਦੀ ਝੋਟੀ ਦੇ ਦਈਏ।
80,000। 2000 ਹੋਰ ਛੱਡ ਦੂੰ।
ਪੂਰੇ 70,000 ਦੀ ਝੋਟੀ ਦੇ ਦਾਂਗੇ।
ਅੱਛਾ, ਪੂਰੇ 70 ਦੀ ਦੇ ਦੋਗੇ। ਠੀਕ ਹੈ ਜੀ। ਚੰਗੀ ਭਾਰੀ ਆ ਮੱਝ ਉਤਰਾ। ਕਿੰਨਾ ਉਤਰਾ ਇਹਦੇ ਕੋਲ ਤਿਆਰ ਦੱਸਿਆ ਸੀ?
ਵੇਖੋ ਨਿੱਕੀ ਸਿੰਗੀ, 9 ਕਿਲੋ ਦੁੱਧ ਆ।
ਇਹਦੇ ਕੋਲ ਮੌਕੇ ਤੇ 9 ਲੀਟਰ ਤਿਆਰ ਦੱਸਦੇ।
ਖੋਲਾ ਖੋਲਾ,
ਤੇ ਆਹ ਜਿਹੜੀ ਜੇ?
ਇਹ ਵੀ ਸੂਈ ਜੇ ਝੋਟੀ 20 ਕੁ ਦਿਨਾਂ ਦੀ,
ਮਿੰਟੋ ਮਿੰਟ ਕਰ।
ਅੱਛਾ, 20 ਦਿਨਾਂ ਦੀ ਸੂਈ ਹੈ।
ਮਗਰ ਕੱਟੀ ਜੇ। ਇਹਦੇ ਕੋਲ 10 ਕਿਲੋ ਦੁੱਧ ਹੋਊਗਾ, 9 ਕਿਲੋ ਫੁੱਲ
ਠੀਕ।
ਖੋਲਦਾ ਖੋਲਦਾ।
ਗਰੰਟੀ, ਕੋਈ ਚੋ ਕੇ ਤਸੱਲੀ ਕਰਕੇ ਕੋਈ ਝੋਟੀ ਕੀ ਚੀਜ਼ ਆ।
ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ।
ਚਿਹਰਾ ਵਿਖਾ, ਚਿਹਰਾ, ਚਿਹਰਾ ਵਿਖਾ, ਚਿਹਰਾ ਵਿਖਾ ਦੇ।
ਬਿੱਲੀਆਂ ਅੱਖਾਂ ਦੇ ਦੋਵੇਂ, ਵੇਖੋ
ਲੈ ਆਓ ਜੀ।
ਕਿਉਂ ਮਰਨ ਲਿਆ, ਕਿਉਂ ਮਰਨ ਲਿਆ ਹੈ?
ਥੱਲਿਓਂ। ਚੱਲ
ਕੀ ਚਾਹੀਦਾ?
ਝੋਟੀਆਂ ਸਾਰੀਆਂ ਤੇਰੀਆਂ ਪੱਧਰੀ ਜੰਮੀ ਦੀਆਂ ਦੁੱਧ ਵਾਲੀਆਂ।
ਉਹ ਹੜੇ ਮੂੰਹ ਤੇਰੇ ਜੰਮਣ ਵਾਲਿਆਂ ਦਾ ਹੀ।
ਹਾਂ ਵੀਰ, ਮੈਂ ਪੱਧਰੀ ਜੰਮੀ ਦੀਆਂ ਝੋਟੀਆਂ ਸਾਰੀਆਂ।
ਆਹੋ,
ਹੁਣ ਬਾਹਰ ਸਾਲਿਆ ਝੋਟੀ ਠੰਡੀ, ਤੈਨੂੰ ਕੀ ਪਤਾ ਲੋਹੇ ਲੋਹੇ ਖਰੀਦਣ ਵਾਲੇ ਨੂੰ।
ਚਲੋ ਆ ਜਾਓ, ਲੈ ਜਾਓ ਵੀਰ ਜੀ, ਹੌਲੀ ਹੌਲੀ ਲੈ ਜਾਓ।
ਉਹ ਮਰਜ਼ੀਆਂ ਝੜ ਗਈ।
ਉਹ ਤੇ ਕੱਟੀ ਜੇ ਮਗਰ ਜੇ,
ਮਗਰ ਇਹਦੇ ਕੱਟੀ ਆ। ਕਿਹੜੀ ਕੱਟੀ ਜਿਹਦੇ ਮਗਰ?
ਆਓ ਮਗਰ ਬੜੀ ਟੌਪ ਦੀ ਕੱਟੀ ਜੇ।
ਕੱਟੀ ਵੀ ਇਹਦੇ ਮਗਰ ਚੰਗੀ ਆ ਉਤਰਾ, ਆਹ ਦੇਖ ਸਕਦੇ ਜੀ। ਤੇ
ਬਾਕੀ ਥੱਲੇ ਵੇਖੋ ਟੱਪ ਲਾਈ ਫਿਰਦੀ ਜੀ।
ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ 75,000 ਜੀ, 70,000 ਦੀ ਝੋਟੀ ਦੇ ਦਾਂਗੇ।
75,000 ਆ। 70 ਦੀ ਕਿ ਹੋਰ
ਹਾਂਜੀ,
ਚਲੋ ਆ 50,000,
2000 ਛੱਡ ਦਈਏ?
ਛੱਡ ਦਾਂਗੇ ਯਾਰ ਦੋ।
ਠੀਕ ਹੈ, 68,000 ਦੀ ਦੇ ਦੇਣੀ ਜਿਹੜੀ ਆਹ ਵਾਲੀ।
85,000 ਵਾਲੀ ਵਿਖਾਓ ਇੱਧਰ, 85,000 ਦੀ ਵਿਖਾਓ ਇੱਧਰ।
ਆ ਵੀ ਸੂਈ ਜੇ ਝੋਟੀ, ਮਹੀਨਾ ਕੁ ਹੋ ਗਿਆ ਜੀ, ਮਗਰ ਕੱਟਾ ਜੇ।
ਅੱਛਾ,
ਦੁੱਧ 6 ਕਿਲੋ ਚੋ ਕੇ ਤਸੱਲੀ ਕਰਕੇ ਖੜੇ।
ਠੀਕ ਹੈ, ਲਿਆਓ ਫਿਰ।
ਚਲੋ
ਬੱਚੇ ਇਹਨਾਂ ਦੇ ਤੁਹਾਨੂੰ ਹੁਣੇ ਦਿਖਾ ਦੇਣੇ ਆ।
ਹਾਂਜੀ ਹਾਂਜੀ, ਵੇਖ ਲਓ ਝੋਟੀ ਦੇ ਵੇਖੋ ਗਾਂ। ਇੱਕ ਮਿੰਟ ਕੋਲ ਆ ਜਾਂਦਾ।
ਠੀਕ ਹੈ ਜੀ, ਬਿਲਕੁਲ ਛੋਟੇ ਸਿੰਗ ਦੀ ਆ।
ਚਿਹਰਾ ਵੇਖੋ,
ਠੀਕ ਹੈ, ਲੈ ਜਾਓ ਗੋਲ ਸਿੰਗ।
ਓਕੇ ਆ ਨਾ? ਆ ਜਾ ਮਿੱਤਰੇ।
ਚਵਾਈ ਬਹੁਤ ਚੰਗੀ ਲੱਗੀ ਏ,
ਦਰਮਿਆਨੇ ਜਿਹੇ ਕੱਦ ਦੀ ਆ,
ਦਵਾਈ ਦੇ ਇੱਕ ਨੰਬਰ ਲੱਗੀ, ਮੂੰਹ ਤੇ ਲਗਾ ਧਰਤੀ ਛੇਕ ਕਰ ਦਿੰਦੀ ਹੈ
ਵੱਡੇ ਕੱਦ ਦੀ ਨਹੀਂ ਆ, ਛੋਟੇ ਕੱਦ ਦੀ ਆ। ਲੈ ਜਾਓ।
ਝੋਟੀ। ਹੁਣ ਮੈਨੂੰ ਕੀ ਡਿਆ ਤੋਰ ਪਾ ਕੇ ਤੈਨੂੰ ਭੈਣ ਚੋ ਅੜਦੀ ਨਹੀਂ ਆਉਂਦੀ ਕਿਤੇ।
ਤੁਰਦੀ ਨਹੀਂ ਇਹ।
ਉਹ ਤਾਂ ਘੋੜਾ ਮਗਾ।
ਸਿਰੇ ਤੇ ਬੰਨ, ਸਿਰੇ ਤੇ।
ਇੱਥੇ ਬੰਨਣੀ ਆ ਤੂੜੀ, ਇੱਥੇ ਲਿਆ ਕੇ ਸੁੱਟਣੀ ਤੇਰੇ ਤੇ ਕਾਤੋਂ ਬੰਨ ਸਿਰੇ ਤੇ।
ਤੇ ਥਣ ਥੁਣ ਵੀਰ ਜੀ ਉਤਰਾ ਪੂਰਾ ਹੀ ਆ।
ਅਗਲੇ ਦਾ ਅਗਲਾ, ਪਿਛਲੇ ਪਿਛਲੇ, ਇੱਕ ਧਾਰ ਦਾ ਖੇਤਾਂ 'ਚ ਫਰਕ ਨਾ ਹੋਊਗਾ।
ਉਹ ਨਿੱਕੀ ਬਾਈ ਜੀ ਆ ਨਾ, ਉਹਦੇ ਕਰਕੇ ਵੈਸੇ।
ਉਹ ਮਾੜਾ ਮੋਟਾ ਕਿਤੇ ਬੱਚਾ ਟੋਕਾ ਟਾਕਾ ਕਿਤੇ ਚੋਣ ਜੇ ਰਹਿ ਗਿਆ।
ਠੀਕ ਹੈ, ਮਤਲਬ ਥਣ ਓਕੇ ਆ ਬਿਲਕੁਲ ਨਾ।
ਓਕੇ। ਸਵੇਰੇ 5 ਵਜੇ ਦੀ ਚਵਾਈ ਜੇ ਦੀ।
ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਸਾਰਾ ਸੂਆ ਚੋ ਕੇ ਤੇ ਫਿਰ ਉਹਨੇ ਦੀ ਵਿਕ ਜਾਣੀ ਹੈ।
ਹਾਂਜੀ। ਫੇਰ ਆਉਂਦੇ ਦੀ। ਹਾਂਜੀ।
ਕਿੰਨੇ ਦੀ ਦੇ ਦਈਏ ਫਿਰ?
ਦੇ ਦੀ 55,000 ਦੀ।
50,000 ਦੀ ਦੇ ਦਿਓ।
ਹਜ਼ਾਰ ਛੋੜ।
ਅੱਛਾ, 50 ਚ 1000 ਛੋਟ।
ਛੋੜ ਕਰ ਦਾਂਗੇ।
ਠੀਕ ਹੈ ਜੀ। ਤੇ ਕਰੀ ਥਣ ਇਹਦੇ ਦਿਖਾਈਏ ਤੁਹਾਨੂੰ ਲਾਗੇ ਤੋਂ, ਤੇ ਬੱਚੇ ਵੀ ਤੁਹਾਨੂੰ ਦਿਖਾ ਦਿੰਦੇ ਸਾਰਿਆਂ ਦੇ। ਬੱਚੇ ਇਹਨਾਂ ਦੇ ਵੀਰ ਜੀ, ਆਹ ਬੱਚੇ, ਆਹ ਬੱਚੇ ਆ, ਵਿੱਚੋਂ ਕੁਛ ਉਧਰ ਮੱਝਾਂ ਵਿਕੀਆਂ ਵਾ।
ਬੱਚੇ। ਉਹ ਪੰਜਵੇਂ ਨੰਬਰ ਵਾਲੀ ਦਾ ਉਹ ਜੇ।
ਤੇ ਆਹ ਜਿਹੜੀ ਹੁਣ ਝੋਟੀ ਵਿਖਾਈ ਉਹਦਾ ਬੱਚਾ ਜੀ?
ਹਾਂਜੀ।
ਠੀਕ ਹੈ ਜੀ। ਤੇ ਕੁਛ ਆਹ ਦੇਖ ਸਕਦੇ, ਇੱਕ ਉਹ ਬੈਠਾ ਜੀ ਬੱਚਾ ਤੇ ਇੱਕ ਆਹ ਜੀ।
ਹਾਂ।
ਠੀਕ ਹੈ ਜੀ। ਤੇ ਬਾਕੀ ਇੱਥੇ ਆਓ, ਆਪਣੀਆਂ ਚੋ ਚਵਾ ਕੇ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।